ਫਾਊਂਡੇਸ਼ਨ ਯੂਜ਼ ਕਰਦੀ ਹਾਂ, ਇਹ ਹੈਗੀ ਮੇਬਲਿਨ ਦੀ ਤੇ ਮੇਰਾ ਸ਼ੇਡ ਆ ਇੱਕ ਸੌ ਅਠਾਈ। ਆ ਵੇਖੋ, ਇੱਕ ਸੌ ਅਠਾਈ ਆ ਮੇਰਾ ਸ਼ੇਡ ਤੇ ਇਹੀ ਮੈਂ ਯੂਜ਼ ਕਰਦੀ ਹਾਂ। ਤੇ ਆਈਬ੍ਰੋ ਜਿਹੜੇ ਉਹ ਫਿਲ ਕਰ ਲੈਂਦੀ ਹਾਂ, ਕਿਉਂਕਿ ਆਈਬ੍ਰੋ ਨਾ ਮੇਰੇ ਬਹੁਤ ਹੀ ਘੱਟ ਆ, ਗਰੋਥ ਨਹੀਂ ਹੁੰਦੀ ਇੰਨੀ ਜ਼ਿਆਦਾ। ਤੇ ਮੈਂ ਨਾ ਇਹਦੇ ਨਾਲ ਸ਼ੇਪ ਬਣਾ ਕੇ ਨਾ ਫਿਰ ਮੈਂ ਜਿਹੜੀ ਉਹ ਸੈੱਟ ਕਰ ਲੈਂਦੀ ਇਹਨਾਂ ਨੂੰ। ਤੇ ਬਹੁਤ ਦੇਰ ਹੋ ਚੁੱਕੀ ਆ ਕਿ ਮੈਂ ਜਿਹੜੀ ਉਹ ਥਰੈਡਿੰਗ ਨਹੀਂ ਕਰਵਾਈ ਹੈਗੀ। ਮਸਕਾਰਾ ਮਸਕਾਰਾ ਇੱਥੇ ਪਹਿਲਾਂ ਮੈਂ ਪਾ ਲਏ ਇਹ ਵਾਲੇ ਵੱਡੇ ਵੱਡੇ ਝੁਮਕੇ, ਕਿਉਂਕਿ ਅੱਜ ਮੈਂ ਬੈਠ ਕੇ ਜਿਹੜੀ ਵੀਡੀਓ ਸ਼ੂਟ ਕਰਨੀ ਹੈ, ਤੁਹਾਨੂੰ ਦਿਖਾਉਣਾ ਕੁਛ, ਇਸ ਕਰਕੇ। ਤੇ ਇਹ ਵਾਲੇ ਵੱਡੇ ਵੱਡੇ ਝੁਮਕੇ ਮੈਂ ਜਿਹੜੇ ਹੀ ਉਹ ਮੀਸ਼ੋ ਤੋਂ ਮੰਗਵਾਏ ਸੀ, ਇਹ ਬੜੇ ਵਧੀਆ ਲੱਗਦੇ cotton ਦੇ ਸੂਟ ਨਾਲ, ਕਿਸੇ ਨਾਲ ਵੀ ਤੁਸੀਂ ਪਹਿਨ ਸਕਦੇ ਜਿਹਨੂੰ। ਤੇ ਇਹ ਬੜੇ ਅਫੋਰਡੇਬਲ, ਇੱਕ ਸੌ ਮੇਰੇ ਖਿਆਲ ਨਾਲ ਹੰਡਰਡ ਦੇ ਕਰੀਬ ਮੈਂ ਮੰਗਾਏ ਸੀ ਇਹ ਵਾਲੇ। ਤੇ ਮੈਂ ਇੱਕ ਆਈ ਸ਼ੈਡੋ ਹਲਕੀ ਜਿਹੀ ਮਾੜੀ ਜਿਹੀ ਲਾਉਂਗੀ, ਕਿਉਂਕਿ ਵੀਡੀਓ ਜਦੋਂ ਬੈਠ ਕੇ ਮਤਲਬ ਸ਼ੂਟ ਕਰਨੀ ਹੁੰਦੀ, ਫਿਰ ਮੈਂ ਥੋੜ੍ਹਾ ਜਿਹਾ ਇੱਦਾਂ ਮੇਕਅਪ ਕਰ ਲੈਂਦੀ ਹਾਂ। ਤੇ ਲਾਵਾਂਗੇ ਆਪਣਾ ਮਸਕਾਰਾ। ਇਹ ਡੇਲੀ ਵੇਅਰ ਵੀ ਤੁਸੀਂ ਜਿਹੜਾ ਇਹ ਮੇਕਅਪ ਜਿਹੜਾ ਉਹ ਕਰ ਸਕਦੇ ਜੀ। ਜਿਹੜਾ ਕਰੀਮ ਵਗੈਰਾ ਲੱਗ ਜਾਂਦੀ ਨਾ ਸਾਡੇ ਮਤਲਬ ਤੇ ਇੱਦਾਂ ਮਸਕਾਰਾ ਲਾ ਲਿਆ ਤੇ ਇੱਕ ਲਿਪਸਟਿਕ ਲਾ ਲਾਂਗੇ ਕੋਈ ਵੀ। ਮੈਂ ਦੋ ਮਿਕਸ ਕਰਕੇ ਲਾਉਂਦੀ ਹੁੰਦੀ ਹਾਂ, ਕਲਰ ਨਾ ਥੋੜ੍ਹਾ ਪਿੰਕ ਪਿੰਕ ਜਾਵੇ, ਇੱਕ ਆਹ ਵਾਲਾ, ਇੱਕ ਉੱਪਰ ਆ ਡਾਰਕ। ਇਹਨੂੰ ਮੈਂ ਬਲੈਂਡ ਕਰ ਲੂੰਗੀ ਪੂਰੇ ਲਿਪਸ ਤੇ ਉਂਗਲ ਦੇ ਨਾਲ ਹੀ। ਇਹ ਇੱਕ ਬਣ ਗਿਆ ਪਿੰਕ ਜਿਹਾ ਸ਼ੇਡ ਬਣ ਗਿਆ, ਲਾਈਟ ਪਿੰਕ ਜਿਹਾ ਹੈ ਜਿਹੜਾ ਵਧੀਆ ਲੱਗਦਾ ਇਹ ਵਾਲਾ। ਤੇ ਬਸ ਆਪਣਾ ਪਾ ਲਾਂਗੇ ਸੰਦੂਰ ਲਿਕੁਇਡ ਲਿਕੁਇਡ ਸੰਦੂਰ ਲਾ ਲਿਆ। ਤੇ ਅੱਜ ਮੈਂ ਕਰੂੰਗੀ ਥੋੜ੍ਹਾ ਜਿਹਾ ਵਾਲ ਨਾ ਆਪਣੇ ਸਟ੍ਰੇਟ ਕਰੂੰਗੀ। ਮੈਂ ਲਾ ਲਈ ਸੀ ਸਟ੍ਰੇਟਨਰ ਮਸ਼ੀਨ ਤੇ ਇਹਦੇ ਨਾਲ ਕਰੂੰਗੀ। ਫਿਰ ਤੁਹਾਨੂੰ ਮੈਂ ਵਿਖਾਉਂਦੀ ਹਾਂ ਮੇਰੇ ਸੂਟ ਜਿਹੜੇ ਉਹ ਸਿਪ ਕੇ ਆ ਗਏ ਸੀ। ਤੇ ਇੱਕ ਤੇ ਮੈਂ ਤੁਹਾਨੂੰ ਪਹਿਲਾਂ ਵਿਖਾਤੇ ਸੀ ਨਾ, ਤੇ ਇੱਕ ਜਿਹੜੇ ਸੀ ਅਜੇ ਆਏ ਨਹੀਂ ਸੀ, ਉਹ ਆ ਗਏ ਸਿਪ ਕੇ, ਇੱਥੇ ਪਏ ਮੇਰੇ ਸਾਹਮਣੇ, ਤੇ ਉਹ ਮੈਂ ਤੁਹਾਨੂੰ ਵਿਖਾਉਂਦੀ ਹਾਂ ਹੁਣ। ਤੇ ਇੱਥੇ ਮੈਂ ਪਹਿਲਾਂ ਵਾਲ ਥੋੜ੍ਹੇ ਜਿਹੇ ਸਿੱਧੇ ਕਰ ਲਾਏ ਨਾ, ਰਾਤ ਨੂੰ ਸੌਣ ਨਾ ਜਾਂ ਮੈਂ ਉੱਪਰ ਜੂੜਾ ਕਰਦੀ ਨਾ, ਉਹਦੇ ਨਾਲ ਬੈਂਡ ਹੋ ਜਾਂਦੇ ਆ ਤੇ ਚੰਗੇ ਨਹੀਂ ਲੱਗਦੇ ਹੈਗੇ।
ਤੇ ਇੱਥੇ ਮੈਂ ਕਰ ਲੂੰਗੀ ਇਹਨਾਂ ਨੂੰ ਪਹਿਲਾਂ। ਸੀ ਆ ਗਏ ਸੀ ਸੂਟ ਸਿਪ ਕੇ, ਮੈਂ ਕਿਹਾ ਇਹ ਵੀ ਤੁਹਾਨੂੰ ਸ਼ੇਅਰ ਕਰ ਦਿੰਨੀ, ਇਹ ਵੀ ਤੁਹਾਨੂੰ ਦਿਖਾ ਦਿੰਨੀ ਆ। ਤੇ ਪਹਿਲੇ ਮੈਂ ਤੁਹਾਨੂੰ ਵਿਖਾਏ ਸੀ ਤੇ ਇਹ ਵੀ ਵਿਖਾ ਦਿੰਨੀ ਆ। ਤੇ ਇਹ ਪਹਿਲਾਂ ਮੈਂ ਬਾਹਰ ਕੱਢ ਲਾਂ ਇਹਨਾਂ ਨੂੰ। ਤੇ ਇਹ ਥੋੜੇ ਜਿਹੇ ਡਿਫਰੈਂਟ ਮੈਂ ਜਿਹੜੇ ਉਹ ਸਵਾਏ ਆ, ਉਹ ਤੁਹਾਨੂੰ ਸ਼ੇਅਰ ਕਰੂੰਗੀ। ਇਹ ਪਹਿਲਾ ਸੂਟ ਆ ਹੈਗਾ ਵਾ, ਇਹ ਮੰਮੀ ਦਾ ਵਾ। ਇਹ ਹੈਗਾ ਇਹ ਯੈਲੋ ਕਲਰ ਦਾ ਤੇ ਵਿੱਚ ਇਹਦੇ ਨਾ ਬਰਾਊਨ ਕਲਰ ਆ। ਆ ਵੇਖੋ, ਬਰਾਊਨ ਕਲਰ ਆ, ਬਿਲਕੁਲ ਸਿੰਪਲ। ਤੇ ਗਲਾ ਜਿਹੜਾ ਇਹਦਾ ਏਦਾਂ ਬਣਾਇਆ ਗਿਆ ਵਾ, ਕੱਟ ਵਾਲਾ, ਕੱਟ ਵਾਲਾ ਗਲਾ ਵਾ ਏਦਾਂ। ਤੇ ਇਹਦੇ ਨਾਲ ਸਲਵਾਰ ਆ, ਉਹ ਹੈਗੀ ਜੇ ਯੈਲੋ ਕਲਰ ਦੀ। ਤੇ ਇਹ ਕੱਪੜਾ ਹੈਗਾ ਜਿੱਦਾਂ ਆਰ ਕੰਡੀ ਦਾ ਕੱਪੜਾ ਹੁੰਦਾ ਨਾ, ਉਹ ਵਾਲਾ ਕੱਪੜਾ ਵਾ। ਇਹ ਵੇਖੋ, ਥੋੜਾ ਆਕੜਿਆ ਜਿਹਾ ਕੱਪੜਾ ਨਾ, ਉਹ ਵਾਲਾ ਵਾ, ਪਿਓਰ cotton. ਤੇ ਇਹ ਮੰਮੀ ਦਾ ਵਾ ਯੈਲੋ ਕਲਰ ਦਾ। ਤੇ ਇਹ ਮੇਰਾ ਇਹ ਹੈਗਾ ਮਹਿਰੂਨ ਜਿਹਾ ਕਲਰ, ਮਤਲਬ wine colour, sorry wine colour ਵਾ। ਤੇ ਇਹ ਹੈਗਾ ਇਹਦੇ ਵਿੱਚ ਏਦਾਂ ਬੂਟੀਆਂ ਵਾ। ਤੇ ਇਹਦਾ ਮੈਂ ਇਹ ਕੱਪੜਾ ਹੈਗਾ ਰਿਓਨ cotton. ਤੇ ਮੈਂ ਪਹਿਲਾਂ ਸੋਚਿਆ ਸੀ ਇਹਦਾ ਨਾ ਮੈਂ ਕੋਟ ਸੈੱਟ ਬਣਾਉਂਗੀ, ਫੇਰ ਮੇਰਾ ਇਰਾਦਾ ਬਦਲ ਗਿਆ, ਫਿਰ ਮੈਂ ਜਿਹੜਾ ਉਹ ਦੂਜਾ ਬਣਵਾਇਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇਹ ਵਾਲਾ ਇਹਦਾ ਕੱਟ ਵਾਲਾ ਜਿਹੜਾ ਉਹ ਮੈਂ ਰਖਵਾਇਆ ਗਲਾ, ਤੇ ਪਿੱਛੋਂ ਜਿਹੜਾ ਇਦਾਂ ਡੀਪ ਆ। ਤੇ ਇਦਾਂ ਹੈਗੀਆਂ ਬਾਜੂ ਇਹਦੀਆਂ ਖੁੱਲੀਆਂ ਵਾ, ਪੂਰੀਆਂ ਬਾਜੂ ਇੱਥੇ ਤੱਕ ਤੇ ਪੂਰੇ ਗੁੱਟ ਤੱਕ ਬਾਜੂ ਇਹਦੀਆਂ, ਹਾਂ ਵੇਖ ਸਕਦੇ ਤੁਸੀਂ। ਤੇ ਇਹ ਨੀਚੇ ਤੱਕ ਸਟ੍ਰੇਟ ਆ, ਪੂਰਾ ਸਟ੍ਰੇਟ ਆ, ਇਹ ਵੇਖ ਸਕਦੇ। ਤੇ ਇਹਦੇ ਨਾਲ ਹੈਗਾ ਵਾ ਪਲਾਜੋ, ਤੇ ਪਲਾਜ਼ੋ ਦੂਜਾ ਵਾ ਇਹਦੇ ਨਾਲ। ਤੇ ਇਹ ਹੈਗਾ ਵਾ ਲਾਸਟਿਕ, ਦੋਨੋਂ ਸਾਈਡ ਇਲਾਸਟਿਕ ਆ ਤੇ ਇੱਕ ਸਾਈਡ ਜਿਹੜਾ ਉਹ ਪਾਕਟ ਵਾ, ਮਤਲਬ ਰਾਈਟ ਸਾਈਡ। ਤੇ ਇਹ ਨੀਚੋਂ ਇਹਦਾ ਫਲੇਅਰ ਆ ਇਹ ਵਾਲਾ। ਤੇ ਇਹ ਮੈਂ ਕੀਤਾ ਵਾ ਆਹ ਵਾਲਾ ਪੀਕੋ ਵਾਲਾ, ਜਿੱਦਾਂ ਪੀਕੋ ਕਰਦੇ ਨਾ ਉਹ ਵਾਲਾ ਹੀ ਇਹ ਵਾਲਾ ਕਰਵਾਇਆ ਵਾ। ਤੇ ਇਹਦੇ ਨਾਲ ਇਹ ਜਿਹੜਾ ਕੱਪੜਾ ਨਾ, ਇਹ ਰਿਓਨ cotton, ਬਿਲਕੁਲ ਸੌਫਟ ਕੱਪੜਾ ਵਾ ਇਹ। ਤੇ ਅੱਗੇ ਹੈਗਾ ਇਹ ਵਾਲਾ, ਇਹ ਵੀ cotton ਦਾ ਸੂਟ ਆ। ਇਹ ਹੈਗਾ, ਇਹ ਹੈਗਾ ਪਰਪਲ ਤੇ ਵਿੱਚ ਇਹਦੇ ਬਲੈਕ, ਗ੍ਰੇ, ਯੈਲੋ ਮਿਕਸ, ਇਹ ਵੇਖ ਸਕਦੇ ਤੁਸੀਂ। ਬੜਾ ਵਧੀਆ ਮੈਨੂੰ ਨਾ ਇਹਦਾ ਪ੍ਰਿੰਟ ਬੜਾ ਵਧੀਆ ਲੱਗਿਆ। ਤੇ ਇਹ ਹੈਗਾ ਏਦਾਂ, ਤੇ ਇਹਦਾ ਗਲਾ ਏਦਾਂ ਬਣਵਾਇਆ ਮੈਂ। ਤੇ ਇਹ ਲੈਸ ਲਾਈ ਮੈਂ, ਇਹ ਵਾਲੀ ਲੈਸ ਲਗਵਾਈ ਆ ਪੂਰੀ, ਮਤਲਬ ਨੀਚੇ ਤੱਕ ਲੈਸ ਆ। ਇਹ ਨਾ ਕਲੀ ਪਾ ਕੇ ਨਾ, ਜਿੱਦਾਂ ਕਲੀਆਂ ਪਾਉਂਦੇ ਨਾ, ਕਲੀਆਂ ਪਾ ਕੇ ਫੇਰ ਆ ਲੈਸ ਜਿਹੜੀ ਉਹ ਲਗਾਈ ਆ ਉਹਨਾਂ ਨੇ। ਤੇ ਇਹ ਪੂਰਾ ਨੀਚੇ ਤੱਕ ਆ ਇਹ ਵਾਲੀ ਕਲੀ। ਤੇ ਇਹਦੀ ਜਿਹੜੀ ਬਾਜੂ ਆ ਉਹ ਉਹਦੇ ਉੱਪਰ ਵੀ ਇਦਾਂ ਜਿਹੜੀ ਆ ਕਲੀ ਬਣਾ ਕੇ ਲੈਸ ਲਾਈ ਗਈ ਆ, ਤੇ ਇਹਦੇ ਬਾਜੂ ਤੇ ਵੀ ਇਦਾਂ ਲੱਗੀ ਆ। ਤੇ ਬਾਜੂ ਇਹਦੀਆਂ ਜਿਹੜੀਆਂ ਇਦਾਂ ਦੇ ਬਣਾਈਆਂ, ਜਿੱਦਾਂ ਦਾ ਮਤਲਬ ਸਲਵਾਰ ਦਾ ਪਲਾਜੋ ਦਾ ਕੱਪੜਾ ਹੋਊਗਾ ਨਾ, ਉਹ ਵਾਲਾ ਲਗਾਇਆ ਵਾ ਇਹਦਾ। ਤੇ ਇਹਦੇ ਨਾਲ ਹੈਗਾ ਵਾ ਸਟ੍ਰੇਟ ਪਲਾਜੋ, ਮਤਲਬ ਪੈਂਟ ਪਲਾਜੋ। ਆ ਵੇਖ ਸਕਦੇ, ਇਹ ਵਾਲਾ ਪਲਾਜੋ ਆ। ਇਹ ਹੈਗਾ ਵਾ ਲਵੈਂਡਰ ਕਲਰ ਆ, ਲਵੈਂਡਰ ਜਿਹਾ ਕਲਰ ਆ ਇਹ। ਤੇ ਜਿਹੜਾ ਇੱਕ ਹੋਰ ਸੂਟ ਆ, ਇੱਕ ਇਹ ਵਾਲਾ, ਤੇ ਇਹ ਹੈਗਾ ਜੇ ਇਦਾਂ ਗਾਜਰੀ ਜੇ ਕਲਰ ਦਾ, ਤੇ ਇਹਦੇ ਨਾਲ ਇਹ ਵਾਲੇ ਪ੍ਰਿੰਟ ਆ ਵਿੱਚ ਆਹ ਵਾਲਾ। ਤੇ ਇਹਦੇ ਨਾਲ ਮੈਂ ਬਣਵਾਈ ਹੈ ਫਰੋਕ, ਮੈਂ ਤੁਹਾਨੂੰ ਦਿਖਾਨੀ। ਇਹ ਵਾਲਾ ਗਲਾ ਇਹਦਾ ਬਣਵਾਇਆ ਤੇ ਥ੍ਰੀ ਫੋਰ ਸਲੀਵ ਇਹਦੀਆਂ। ਤੇ ਇਹ ਕੱਪੜਾ ਮੈਨੂੰ ਬੜਾ ਵਧੀਆ ਲੱਗਾ ਸੀ, ਮਤਲਬ ਨਾ ਇਹ cotton ਆ, ਹੈ cotton ਆ, ਮਤਲਬ ਉਹ ਮਿਕਸ ਕੱਪੜਾ ਨਹੀਂ ਹੈਗਾ ਇਹ। ਤੇ ਇਹਦੀਆਂ ਬਣਵਾਈਆਂ ਸੀ ਕਲੀਆਂ, ਕਲੀਆਂ ਵਾਲਾ ਬਣਵਾਇਆ ਸੀ, ਕਿਉਂਕਿ ਇਹਦੇ ਨਾਲ ਸਿੱਧੀਆਂ ਲਸਰਾਂ ਜਿਹੀਆਂ ਸੀ ਤੇ ਇੱਕ ਕੱਪੜਾ ਨਾ ਉਹ ਹੀ ਬੜਾ ਵਧੀਆ ਜਿਹਾ ਸੀ, ਤੇ ਇਹਦੇ ਮੈਂ ਕਲੀਆਂ ਪਵਾਈਆਂ ਤੇ ਇਹ ਫਰੋਕ ਬਣਾਈ ਕਲੀਆਂ ਵਾਲੀ। ਆ ਵੇਖ ਸਕਦੇ ਤੁਸੀਂ, ਕਲੀਆਂ ਪਾਈਆਂ ਇਹਦੀਆਂ। ਤੇ ਇਹਦੇ ਨਾਲ ਜਿਹੜਾ ਮੈਂ ਸਲਵਾਰ ਬਣਾਈ ਆ, ਕਿਉਂਕਿ ਮੇਰੀ ਰੀਝ ਸੀ ਕਿ ਮਤਲਬ ਨਾ ਫਰੋਕ ਹੋਵੇ, ਉਹਦੇ ਨਾਲ ਸਲਵਾਰ ਹੋਏ ਨਾ, ਉਹ ਵਧੀਆ ਲੱਗਦੀ ਆ। ਤੇ ਇਹ ਹੈਗੀ ਸਲਵਾਰ, ਤੇ ਇਹਦੇ ਵਿੱਚ ਸਲਵਾਰ 'ਚ ਮੈਂ ਪਾਈ ਆ ਲਾਸਟਿਕ। ਤੇ ਇਹ ਬਿਲਕੁਲ ਹੀ ਸਟ੍ਰੇਟ ਸਲਵਾਰ ਆ, ਬਿਲਕੁਲ ਸਟ੍ਰੇਟ ਸਲਵਾਰ ਆ। ਤੇ ਇਹਦੇ ਪੌਂਚੇ ਥੋੜੇ ਜਿਹੇ ਮੈਂ ਬਰਾਊਡ ਰੱਖੇ ਆ, ਥੋੜੇ ਜਿਹੇ ਵੱਡੇ ਰੱਖੇ ਆ, ਚੌੜੇ, ਕਿਉਂਕਿ ਮਤਲਬ ਲੈਂਥ ਤੁਹਾਨੂੰ ਪਤਾ ਫਰੋਕ ਦੀ ਕਿੰਨੀ ਹੁੰਦੀ ਹੈ, ਤੇ ਮਤਲਬ ਇੰਨੀ ਚੀਜ਼ ਹੀ ਲੱਭਣੀ ਆ ਸਿਰਫ ਇੰਨੀ, ਤੇ ਪੌਂਚੇ ਤੇ ਲੱਭਣਗੇ ਨਾ। ਮੈਂ ਕਿਹਾ ਪੌਂਚੇ ਪਤਾ ਲੱਗ ਜੇ ਮਤਲਬ ਸਲਵਾਰ ਆ ਕਿ ਪਲਾਜੋ ਆ। ਤੇ ਪਲਾਜੋ ਤੇ ਬਹੁਤ ਪਾਏ ਸਲਵਾਰ ਫਰੋਕਾਂ ਦੇ ਨਾਲ, ਤੇ ਇਹ ਥੋੜਾ ਡਿਫਰੈਂਟ ਆ ਤੇ ਥੋੜਾ ਜਿਹਾ ਡਿਫਰੈਂਟ ਬਣਵਾਇਆ ਵਾ, ਤੇ ਮੈਨੂੰ ਬੜਾ ਵਧੀਆ ਲੱਗਾ ਵੈਸੇ। ਤੇ ਸੂਟ ਲੈਣੇ ਜਿਹੜੇ ਉਹ ਸੌਖੇ ਹੁੰਦੇ, ਪਰ ਇਹਨਾਂ ਦੀ ਜਿਹੜੀ ਸਟਿਚਿੰਗ ਹੁੰਦੀ ਨਾ, ਸਵਾਈ ਦੇਣੀ, ਉਹ ਬਹੁਤ ਔਖੀ ਹੁੰਦੀ ਆ। ਉਹ ਬਹੁਤ ਮਤਲਬ ਇਹ ਮਤਲਬ ਬਣਵਾਇਆ ਵਾ frock suit ਤੇ ਸਲਵਾਰ ਬਣਾਈ ਆ, ਇਹਦੀ ਵੀ ਸਵਾਈ ਓਨੀ ਆ, ਤੇ ਜਿਹੜੇ ਤੁਸੀਂ ਲਾਈਨਿੰਗ ਲਾ ਕੇ ਮਤਲਬ ਬਣਵਾਉਂਦੇ ਉਹਦੀ ਸਵਾਈ ਵੀ ਓਨੀ ਆ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ ਤੇ ਤੁਹਾਡੇ ਨਾਲ ਸ਼ੇਅਰ ਕੀਤਾ ਮੈਂ। ਤੇ ਤੁਸੀਂ ਮੇਰੀ ਫੈਮਿਲੀ ਹੋ, ਜੋ ਵੀ ਕੁਝ ਹੋਏਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।